ਘਰ ਦੀ ਛੱਤ ਡਿੱਗਣ ਦੇ ਨਾਲ ਜਿਹੜਾ ਹੈ ਕਿਸ ਤਰੀਕੇ ਨਾਲ ਪਰਿਵਾਰ ਦੇ ਜਿਹੜੇ ਸੱਟ ਲੱਗੀ ਹੈ, ਇਸ ਵੇਲੇ ਦੀਆਂ ਜਿਹੜੇ ਤਸਵੀਰਾਂ ਨੇ।
ਅਸੀਂ ਤਾਂ ਸੁੱਤੇ ਪਏ, ਸਾਨੂੰ ਤਾਂ ਪਤਾ ਹੀ ਨਹੀਂ ਸੀ, ਯਕਦਮ ਹੀ ਛੱਤ ਡਿੱਗਿਆ, ਥੱਲੇ ਤੜਫਣ ਲੱਗ ਗਏ, ਆਵਾਜ਼ਾਂ ਮਾਰਨ ਲੱਗ ਗਏ।
ਹੂੰ।
ਭਾਜੀ ਬਾਥਰੂਮ ਕਰਨ ਉੱਠੇ ਰਾ ਸਵੇਰੇ, ਭਾਜੀ ਨੇ ਆਵਾਜ਼ ਸੁਣੀ ਤਾਂ ਉਹਨਾਂ ਨੇ ਆ ਕੇ ਬਚਾਇਆ ਸਾਨੂੰ।
ਮੈਂ ਤਾਂ ਪਸ਼ੂਆਂ ਨੂੰ ਦੇਖਣਾ, ਕੋਈ ਸਾਡੇ ਕੋਲ ਪਸ਼ੂ ਆ ਜੀ, ਮੈਂ ਦੇਖਣ ਵਾਸਤੇ ਬਾਹਰ ਨਿਕਲਿਆ ਸੀ, ਇੱਕਦਮ ਧੜਕ ਦੇ ਕੇ ਆਵਾਜ਼ ਡਿ- ਲੱਗੀ ਮੈਨੂੰ। ਮੈਂ ਅੰਦਰ ਗਿਆ, ਬਾਹਰ ਆਪਣੇ ਪਸ਼ੂਆਂ ਵੱਲ ਦੇਖਿਆ, ਸਾਰਾ ਦੇਖਿਆ, ਫਿਰ ਇੱਧਰ ਆਇਆ ਆਪਣੇ ਵੱਲ, ਇਹ ਦੇਖਿਆ ਥੱਲੇ ਆਵਾਜ਼ ਆ ਰਹੀ, ਹੂੰ ਹੂੰ ਕਰਕੇ ਆਵਾਜ਼ ਆ ਰਹੀ ਸੀ। ਫਿਰ ਮੈਂ ਆਪਣਾ ਗੇਟ ਟੱਪ ਕੇ ਫਿਰ ਇੱਧਰ ਆ ਕੇ ਸੋ ਅੰਦਰ ਵੜਦੇ ਸੋ ਕਰੰਟ ਲੱਗ ਗਿਆ। ਉਹਦੇ ਸੋ ਰਜਾਈ ਪਾੜ ਕੇ ਫਿਰ ਇਹਦਾ ਮੂੰਹ ਕੱਢਿਆ ਬਾਹਰ, ਇਹਨੂੰ ਕੱਢਿਆ, ਫਿਰ ਜਦੋਂ ਰਜਾਈ ਖਿੱਚੀ ਫਿਰ ਉਹ ਥੱਲੋਂ ਕਰਦੇ ਨੇ ਉਹਨੂੰ ਸਾਹ ਮਿਲਿਆ।
ਅੱਛਾ।
ਬੱਚੇ ਤੇ ਸਾਨੂੰ ਬਾਅਦ ਚ ਲੱਭੇ ਜਦੋਂ ਇਹ ਕੱਢ ਲਏ ਸੀ।
ਬੱਚੇ ਮਤਲਬ ਲੱਭ ਹੀ ਨਹੀਂ ਰਹੇ ਸੀਗੇ?
ਲੱਭੇ ਨਹੀਂ, ਬਾਅਦ ਚ ਲੱਭੇ ਜਦੋਂ ਇੱਟਾਂ ਉੱਟਾਂ ਪੱਟੀਆਂ, ਹੱਥਾਂ ਨਾਲ ਮਿੱਟੀ ਮੁੱਟੀ ਕੱਢੀ।
ਹਾਂ।
ਫਿਰ ਇਹਨੇ ਮੌਕੇ ਤੇ ਕੀ ਸਮਾਨ ਲਿਆਉਣਾ ਜੀ ਪੱਟਣ ਵਾਸਤੇ, ਹੱਥਾਂ ਨਾਲ ਮਿੱਟੀ ਮੁੱਟੀ ਪੱਟੀ, ਫਿਰ ਜਵਾਕ ਤੇ ਸਮਝੋ ਇੱਕ ਹਿਸਾਬ ਦੇ ਅਸੀਂ ਡੈਡੀ ਘੋਸ਼ਿਤ ਕਰਤੇ ਸੀ। ਮਹਾਰਾਜ ਦੀ ਕਿਰਪਾ ਰਹੀ ਹੈ, ਮੂੰਹ 'ਚ ਹਵਾ ਹਵਾ ਭਰ ਕੇ ਨਾ ਪੰਪ ਕਰਕੇ ਜਾ ਕੇ ਬੱਚੇ ਇਹ ਦੋ ਮਿੰਟ ਤਿੰਨ ਮਿੰਟ ਬਾਅਦ ਸਾਹ ਆ ਗਏ।
ਜਦੋਂ ਤੁਸੀਂ ਆਏ ਤੇ ਦੱਸੋਗੇ ਕਿ ਮਿੱਟੀ ਕਿੰਨੀ ਕੁ ਜ਼ਿਆਦਾ ਉੱਪਰ ਇਹਨਾਂ ਦੀ ਸੀਗੀ ਤੇ ਕਿਸ ਤਰੀਕੇ ਨਾਲ ਹਾਲਾਤ ਬਣੇ ਹੋਏ ਸੀ?
ਬਹੁਤ ਜ਼ਿਆਦਾ ਦਿਖਦੇ ਹੀ ਹੈ ਨਹੀਂ ਸੀ ਜੀ, ਦਿਖਦੇ ਹੈ ਨਹੀਂ, ਇੱਕ ਹਨੇਰਾ ਘੁੱਪ ਹੋਇਆ ਸੀ ਜੀ ਅੰਦਰ, ਐਨੀ ਹਿੰਮਤ ਵੀ ਨਹੀਂ ਪਈ ਘਰੋਂ ਜੀ ਫੋਨ ਲੈ ਕੇ ਆ ਜਾਈਏ।
ਦਿਖ ਹੀ ਨਹੀਂ ਰਹੇ ਸੀ। ਅੱਛਾ।
ਹਾਂਜੀ, ਇਹ ਤੇ ਅਫਲਾ ਦਫਲੀ ਪੈ ਗਈ ਬਸ, ਇਹਦੇ ਤੋਂ ਬਸ ਕੱਢਣ ਦੀ ਕੋਸ਼ਿਸ਼ ਕੀਤੀ ਹੈ ਜੀ।
ਇਹਨਾਂ ਕੋਲ ਤਾਂ ਬਹੁਤ ਜ਼ਿਆਦਾ ਗਰੀਬੀ ਆਪਾਂ ਦੇਖ ਸਕਦੇ, ਚੁੱਲ੍ਹੇ ਦੇ ਵਿੱਚ ਰੋਟੀ ਬਣਾਉਂਦੇ ਨੇ, ਕਿਸ ਤਰੀਕੇ ਨਾਲ ਆਪਣਾ ਗੁਜ਼ਾਰਾ ਕਰਦੇ ਨੇ ਫਿਰ?
ਹਾਂਜੀ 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 ਹਾਂਜੀ। ਇਹ ਤਾਂ ਬਸ ਇੱਦਾਂ ਹੈ ਜੀ, ਤਾਜ਼ਾ ਕਮਾ ਲਿਆ, ਤਾਜ਼ਾ ਖਾ ਲਿਆ ਜੀ, ਠੀਕ ਹੈ ਜੀ। ਲੱਕੜੀ ਬਾਲਣ ਉਹ ਬੰਦੇ ਵਾਈਫ ਲੈ ਕੇ ਆਉਂਦੇ ਆ ਜੀ, ਠੀਕ ਹੈ।
ਹੂੰ।
ਇਹ ਆਪਣਾ ਦਿਹਾੜੀ ਮਜ਼ਦੂਰੀ ਕਰਦਾ ਜੀ, ਜੋ ਮਿਲਿਆ ਮਿਲ ਜੇ ਦਿਹਾੜੀ, ਇੱਕ ਦਿਨ ਮਿਲੇ ਦੋ ਦਿਨ ਬੈਠਣਾ ਪੈਂਦਾ। ਅਸੀਂ ਤਾਂ ਇਹ ਅਪੀਲ ਕਰਾਂਗੇ, ਇਹ ਪਰਿਵਾਰ ਜੀ ਬਹੁਤ ਲੋੜਵੰਦ ਹੈ ਜੀ, ਠੀਕ ਹੈ, ਇਹਨਾਂ ਦੀ ਵੱਧ ਤੋਂ ਵੱਧ ਜੀ ਮਦਦ ਕੀਤੀ ਜਾਵੇ ਜੀ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ ਮੱਛੀਆਂ ਕਲਾਂ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਪਰਿਵਾਰ ਦੇ ਹਾਲਾਤ ਜਿਹੜੇ ਤੁਸੀਂ ਦੇਖ ਕੇ ਬਿਲਕੁਲ ਭਾਵੁਕ ਹੋ ਜਾਓਗੇ। ਸੋ ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੇ ਕਰ ਰਹੇ, ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦੇ ਕਿੰਨੇ ਮਾੜੇ ਹਾਲ ਆ। ਆਹ ਜਿਹੜੀ ਸੱਟਾਂ ਤੁਸੀਂ ਦੇਖੋਗੇ, ਇੱਕ ਵਾਰੀ ਮੈਂ ਕਹੂੰਗੀ ਕੈਮਰਾ ਪਰਸਨ ਨੂੰ ਜਿਹੜੇ ਤਸਵੀਰਾਂ ਨੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਨ। ਆ ਪਰਿਵਾਰ ਦੇ ਜਿਹੜੇ ਹਾਲਾਤ ਨੇ ਕਿਸੇ ਐਕਸੀਡੈਂਟ ਨਾਲ ਨਹੀਂ ਵਾਪਰੇ, ਤੁਹਾਨੂੰ ਜ਼ਰੂਰ ਦੱਸਣਾ ਚਾਹੂੰਗੀ ਜਿਹੜੇ ਹਾਲਾਤ ਜਿਹੜੇ ਵਾਪਰੇ ਨੇ ਇਹ ਆਪਣੇ ਘਰ ਦੇ ਵਿੱਚ ਹੀ ਵਾਪਰੇ ਨੇ। ਇਹ ਭਾਜੀ ਨੇ, ਯਾਨੀ ਕਿ ਹਸਬੈਂਡ ਵਾਈਫ ਤੇ ਦੋ ਬੱਚੇ ਨੇ, ਰਾਤ ਨੂੰ ਜਿਹੜੇ ਨੇ ਸੁੱਤੇ ਹੁੰਦੇ ਨੇ ਤੇ ਕਾ- ਜਿਹੜੇ ਘਰ ਦੀ ਛੱਤ ਜਿਹੜੀ ਹੈ ਇਹਨਾਂ ਦੀ ਡਿੱਗ ਜਾਂਦੀ ਹੈ। ਪੱਚੀ ਛੱਬੀ ਸਾਲ ਪ- ਜਿਹੜੇ ਪੁਰਾਣੇ ਆ ਇਹਨਾਂ ਦੇ ਘਰ ਹੈ। ਸੋ ਤੁਸੀਂ ਆ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੀ ਘਰ ਦੀ ਛੱਤ ਤੇ ਡਿੱਗਣ ਦੇ ਨਾਲ ਜਿਹੜਾ ਹੈ ਕਿਸ ਤਰੀਕੇ ਨਾਲ ਪਰਿਵਾਰ ਦੇ ਜਿਹੜੇ ਸੱਟ ਲੱਗੀ ਹੈ। ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। ਆ ਤੁਸੀਂ ਦੇਖ ਸਕਦੇ ਹੋ ਕਿ ਕਿ ਰਾਤ ਨੂੰ ਸੁੱਤੇ ਪਏ ਦੇ ਜਿਹੜੇ ਹੈ ਛੱਤ ਤੇ ਡਿੱਗ ਜਾਂਦੀ ਹੈ ਤੇ ਕਿਸ ਤਰੀਕੇ ਨਾਲ ਪਰਿਵਾਰ ਦੇ ਜਿਹੜੇ ਹੈ ਸੱਟ ਲੱਗ ਜਾਂਦੀ ਹੈ। ਸੋ ਪਰਿਵਾਰ ਵੀ ਸਾਡੇ ਨਾਲ ਮੌਜੂਦ ਨੇ, ਸੋ ਆਪਾਂ ਇਹਨਾਂ ਨਾਲ ਵੀ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਲਾਈਟ ਵੀ ਸੀਗੀ, ਕਿਤੇ ਨਾ ਕਿਤੇ ਇੱਕ ਵੱਡਾ ਹਾਦਸਾ ਵੀ ਜਿਹੜਾ ਹੋ ਸਕਦਾ, ਪੱਖਾ ਜਿਹੜਾ ਛੱਤ ਤੋਂ ਡਿੱਗ ਜਾਂਦਾ ਹੈ।
ਸੋ ਕਾਫੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਸਿਰਫ ਇੱਕ ਛੋਟੀ ਜਿਹੀ ਰੱਬ ਦੀ ਕਿਰਪਾ ਹੋ ਕਰਕੇ ਪਰਿਵਾਰ ਜਿਹੜਾ ਬਚ ਗਿਆ, ਨਹੀਂ ਤਾਂ ਕਿਤੇ ਨਾ ਕਿਤੇ ਅੱਜ ਜਿਹੜਾ ਹੈ ਪਰਿਵਾਰ ਸਾਡੇ ਵਿੱਚ ਨਾ ਹੁੰਦਾ। ਸੋ ਸਾਰੀ ਗੱਲਬਾਤ ਕਰਦੇ ਆ। ਬਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਦੱਸੋਗੇ ਕਿ ਕਿੱਦਾਂ ਇਹ ਹਾਦਸਾ ਵਾਪਰਿਆ, ਕੀ ਕੀ ਹੋਇਆ ਸੀਗਾ, ਕਿਸ ਤਰੀਕੇ ਨਾਲ ਇਹ ਛੱਤ ਡਿੱਗੀ ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ?
ਅਸੀਂ ਤਾਂ ਸੁੱਤੇ ਪਏ, ਸਾਨੂੰ ਤਾਂ ਪਤਾ ਹੀ ਨਹੀਂ ਸੀ, ਯਕਦਮ ਹੀ ਛੱਤ ਡਿੱਗਿਆ, ਥੱਲੇ ਤੜਫਣ ਲੱਗ ਗਏ, ਆਵਾਜ਼ਾਂ ਮਾਰਨ ਲੱਗ ਗਏ।
ਹੂੰ।
ਭਾਜੀ ਬਾਥਰੂਮ ਕਰਨ ਉੱਠੇ ਰਾ ਸਵੇਰੇ ਤੇ ਭਾਜੀ ਨੇ ਆਵਾਜ਼ ਸੁਣੀ ਤਾਂ ਉਹਨਾਂ ਨੇ ਆ ਕੇ ਬਚਾਇਆ ਸਾਨੂੰ।
ਭਾਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਜੀ।
ਤੇ ਕਿਹੜਾ ਪਿੰਡ ਪੈਂਦਾ ਹੈ?
ਮਾਛੀਆਂ ਕਲਾਂ ਜੀ।
ਤੇ ਦੱਸੋਗੇ ਕੀ ਕੰਮ ਕਰਦੇ ਹੋ?
ਦਿਹਾੜੀ ਕਰਦਾ ਜੀ ਮੈਂ।
ਦਿਹਾੜੀ ਕਰਦੇ। ਤੇ ਆਪਣੇ ਬੱਚਿਆਂ ਦਾ ਨਾਲ ਅਹ, ਕਿਸ ਤਰੀਕੇ ਨਾਲ ਗੁਜ਼ਾਰਾ ਚੱਲਦਾ ਹੈ ਤੁਹਾਡਾ?
ਹਾਂਜੀ। ਗੁਜ਼ਾਰਾ ਬਸ ਆਈ ਚਲਾਈ ਬਣੀ ਆ ਜੀ।
ਹੂੰ।
ਜਿਹਨਾਂ ਕਮਾ ਲਈ ਉਹਨਾਂ ਖਾ ਲਈਦਾ ਜੀ।
ਹੂੰ। ਤੇ ਦੱਸੋਗੇ ਕਿ ਕਿੰਨੇ ਪੁਰਾਣੇ ਘਰ ਜਿਹੜੇ ਨੇ ਬਣੇ ਹੋਏ ਆ?
ਇਹ ਉਹੀ ਹੋਣੇ ਪੈਂਤੀ ਚਾਲੀ ਸਾਲ ਪੁਰਾਣੇ।
ਪੈਂਤੀ ਚਾਲੀ ਸਾਲ ਪੁਰਾਣੇ। ਉਮਰ ਕਿੰਨੀ ਹੈ ਭਾਜੀ?
ਮੇਰੀ ਉਮਰ ਅਠਾਈ ਸਾਲ ਜੀ।
ਅਠਾਈ ਸਾਲ। ਸੋਚਿਆ ਨਹੀਂ ਵੀ ਦੁਬਾਰਾ ਇਹਨੂੰ ਬਣਾ ਕੇ ਤਿਆਰ ਕਰਵਾ ਦੇਵਾਂ, ਕਿਉਂਕਿ ਅੱਜ ਜਿਹੜਾ ਹਾਦਸਾ ਵਾਪਰਿਆ ਕਿਤੇ ਨਾ ਕਿਤੇ ਬਿਜਲੀ ਦਾ ਵੀ ਕੰਮ ਸੀਗਾ, ਕਰੰਟ ਵੀ ਲੱਗ ਸਕਦਾ ਸੀਗਾ ਜਾਂ ਹੋਰ ਤੁਹਾਨੂੰ ਜਿਹੜੀ ਹੈ ਨੁਕਸਾਨ ਜਿਹੜਾ ਹੋਰ ਵੀ ਪਹੁੰਚ ਸਕਦਾ ਸੀ।
ਹਾਂਜੀ ਹਾਂਜੀ।
ਦੇਖੋ, ਅਚਾਨਕ ਹੀ ਜਾਗ ਖੁੱਲ੍ਹ ਗਈ ਜੀ।
ਹੂੰ।
ਮੈਂ ਤਾਂ ਪਸ਼ੂਆਂ ਨੂੰ ਦੇਖਣਾ, ਕੋਈ ਸਾਡੇ ਕੋਲ ਪਸ਼ੂ ਆ ਜੀ, ਮੈਂ ਦੇਖਣ ਵਾਸਤੇ ਬਾਹਰ ਨਿਕਲਿਆ ਸੀ। ਇੱਕਦਮ ਧੜਕ ਦੇ ਕੇ ਆਵਾਜ਼ ਡਿ- ਲੱਗੀ ਮੈਨੂੰ। ਮੈਂ ਅੰਦਰ ਗਿਆ, ਬਾਹਰ ਆਪਣੇ ਪਸ਼ੂਆਂ ਵੱਲ ਦੇਖਿਆ, ਸਾਰਾ ਦੇਖਿਆ, ਫਿਰ ਇੱਧਰ ਆਇਆ ਆਪਣੇ ਵੱਲ, ਇਹ ਦੇਖਿਆ ਥੱਲੇ ਆਵਾਜ਼ ਆ ਰਹੀ, ਹੂੰ ਹੂੰ ਕਰਕੇ ਆਵਾਜ਼ ਆ ਰਹੀ ਸੀ। ਫਿਰ ਮੈਂ ਆਪਣਾ ਗੇਟ ਟੱਪ ਕੇ ਫਿਰ ਇੱਧਰ ਆ ਕੇ ਸੋ ਅੰਦਰ ਵੜਦੇ ਸੋ ਕਰੰਟ ਲੱਗ ਗਿਆ।
ਹੂੰ।
ਨੰਗੇ ਪੈਰੀ ਆਇਆ ਫਿਰ ਇਹਨੂੰ।
ਅੱਛਾ, ਕਰੰਟ ਵੀ ਲੱਗ ਗਿਆ ਤੁਹਾਡੇ?
ਹਾਂਜੀ, ਅੰਦਰ ਵੜਦਿਆਂ ਕਰੰਟ ਲੱਗ ਗਿਆ ਇੱਥੇ। ਤਾਰਾਂ ਟੁੱਟੀਆਂ, ਨੰਗੇ ਪੈਰੀ ਆ ਗਿਆ ਜੀ ਮੈਂ ਘਰੋਂ ਉੱਠ ਕੇ।
ਅੱਛਾ। ਹੂੰ।
ਉਹਦੇ ਸੋ ਰਜਾਈ ਪਾੜ ਕੇ ਫਿਰ ਇਹਦਾ ਮੂੰਹ ਕੱਢਿਆ ਬਾਹਰ, ਇਹਨੂੰ ਕੱਢਿਆ। ਫਿਰ ਜਦੋਂ ਰਜਾਈ ਖਿੱਚੀ, ਫਿਰ ਉਹ ਥੱਲੋਂ ਕਰਦੇ ਨੇ ਉਹਨੂੰ ਸਾਹ ਮਿਲਿਆ।
ਅੱਛਾ।
ਬੱਚੇ ਤੇ ਸਾਨੂੰ ਬਾਅਦ ਚ ਲੱਭੇ ਜਦੋਂ ਇਹ ਕੱਢ ਲਏ ਸੀ।
ਅੱਛਾ, ਬੱਚੇ ਮਤਲਬ ਲੱਭ ਹੀ ਨਹੀਂ ਰਹੇ ਸੀਗੇ?
ਲੱਭੇ ਨਹੀਂ, ਬਾਅਦ ਚ ਲੱਭੇ ਜਦੋਂ ਇੱਟਾਂ ਉੱਟਾਂ ਪੱਟੀਆਂ, ਹੱਥਾਂ ਨਾਲ ਮਿੱਟੀ ਮੁੱਟੀ ਕੱਢੀ।
ਹਾਂ।
ਫਿਰ ਇਹਨੇ ਮੌਕੇ 'ਤੇ ਕੀ ਸਮਾਨ ਲਿਆਉਣਾ ਜੀ ਪੱਟਣ ਵਾਸਤੇ, ਹੱਥਾਂ ਨਾਲ ਮਿੱਟੀ ਮੁੱਟੀ ਪੱਟੀ। ਫਿਰ ਜਵਾਕ ਤੇ ਸਮਝੋ ਇੱਕ ਹਿਸਾਬ ਦੇ ਅਸੀਂ ਡੈਡੀ ਘੋਸ਼ਿਤ ਕਰਤੇ ਸੀ।
ਅੱਛਾ।
ਹਾਂਜੀ, ਚਲੋ ਫਿਰ ਵੀ ਮਹਾਰਾਜ ਦੀ ਕਿਰਪਾ ਰਹੀ ਹੈ, ਮੂੰਹ 'ਚ ਹਵਾ ਹਵਾ ਭਰ ਕੇ ਨਾ ਪੰਪ ਕਰਕੇ ਜਾ ਕੇ ਬੱਚੇ ਇਹ ਦੋ ਮਿੰਟ ਤਿੰਨ ਮਿੰਟ ਬਾਅਦ ਸਾਹ ਆ ਗਿਆ ਜੀ।
ਜਦੋਂ ਤੁਸੀਂ ਆਏ ਤੇ ਦੱਸੋਗੇ ਕਿ ਮਿੱਟੀ ਕਿੰਨੀ ਕੁ ਜ਼ਿਆਦਾ ਉੱਪਰ ਇਹਨਾਂ ਦੀ ਸੀਗੀ ਤੇ ਕਿਸ ਤਰੀਕੇ ਨਾਲ ਹਾਲਾਤ ਬਣੇ ਹੋਏ ਸੀ?
ਬਹੁਤ ਜ਼ਿਆਦਾ ਦਿਖਦੇ ਹੀ ਹੈ ਨਹੀਂ ਸੀ ਜੀ, ਦਿਖਦੇ ਹੈ ਨਹੀਂ, ਇੱਕ ਹਨੇਰਾ ਘੁੱਪ ਹੋਇਆ ਸੀ ਜੀ ਅੰਦਰ।
ਦਿਖ ਹੀ ਨਹੀਂ ਰਹੇ ਸੀ।
ਐਨੀ ਹਿੰਮਤ ਵੀ ਨਹੀਂ ਪਈ ਘਰੋਂ ਜੀ ਫੋਨ ਲੈ ਕੇ ਆ ਜਾਈਏ।
ਅੱਛਾ।
ਹਾਂਜੀ, ਇਹ ਤੇ ਅਫਲਾ ਦਫਲੀ ਪੈ ਗਈ ਬਸ, ਇਹਦੇ ਤੋਂ ਬਸ ਕੱਢਣ ਦੀ ਕੋਸ਼ਿਸ਼ ਕੀਤੀ ਹੈ ਜੀ।
ਜੇ ਰਾਤ ਦਾ ਦੋ ਜਾਂ ਢਾਈ ਵਜੇ ਹੁੰਦੇ, ਮੈਨੂੰ ਨਹੀਂ ਲੱਗਦਾ ਵੀ ਇਹਨਾਂ ਬ- ਹਾਂ।
ਫਿਰ ਫਿਰ ਨਹੀਂ ਬਚ ਸਕਦੇ ਜੀ ਇਹ। ਹਾਂਜੀ ਹਾਂਜੀ, ਕਿਉਂ ਸਭ ਸੁੱਤੇ ਹੁੰਦੇ ਆ ਉਦੋਂ, ਚਾਰ ਵਜੇ ਦਾ ਪੰਜ ਵਜੇ ਦਾ ਟਾਈਮ ਸੀ, ਪ੍ਰਭਾਤ ਹੋਇਆ, ਸਭ ਦੁਨੀਆ ਜਾਗਦੀ ਸੀ ਲੋਕ।
ਅੱਛਾ ਭਾਜੀ, ਕਦੇ ਜਿਹੜਾ ਤੁਹਾਡਾ ਘਰ ਆ ਮੀਂਹ ਕਰਕੇ ਜਾਂ ਫਿਰ ਕਿਸੇ ਵੀ ਕਰਕੇ ਜਿਹੜਾ ਘਰ ਚੋਇਆ ਸੀਗਾ ਜਾਂ ਕਦੇ ਨਾ ਕਦੇ ਮੀਂਹ ਦਾ ਪਾਣੀ ਘਰ ਦੇ ਵਿੱਚ ਆਇਆ ਸੀ?
ਨਹੀਂ ਜੀ, ਇਹਨਾਂ ਨੇ ਚੋ ਇਹਨਾਂ ਨੇ ਚੋਇਆ ਜੀ, ਮਾੜਾ ਮੋਟਾ ਚੋਂਦਾ ਜਾਂ ਕੰਧ ਦੇ ਨਾਲੋਂ ਹੀ ਚੋਂਦਾ ਸੀ ਜੀ।
ਛੱਤ ਤੋਂ ਥੱਲੇ ਡਿੱਗਿਆ ਹੋਵੇ? ਬਸ?
ਬਸ ਜੀ।
ਇਸ ਤੋਂ ਇਲਾਵਾ ਕੋਈ ਹੋਰ ਦਿੱਕਤ ਪਰੇਸ਼ਾਨੀ ਆਈ ਸੀ ਕਦੇ?
ਨਹੀਂ ਨਹੀਂ ਜੀ।
ਤੇ ਭਾਜੀ, ਦੱਸੋਗੇ ਕਿ ਇਹਨਾਂ ਕੋਲ ਤਾਂ ਬਹੁਤ ਜ਼ਿਆਦਾ ਗਰੀਬੀ ਆਪਾਂ ਦੇਖ ਸਕਦੇ, ਚੁੱਲ੍ਹੇ ਦੇ ਵਿੱਚ ਰੋਟੀ ਬਣਾਉਂਦੇ ਨੇ, ਕਿਸ ਤਰੀਕੇ ਨਾਲ ਆਪਣਾ ਗੁਜ਼ਾਰਾ ਕਰਦੇ ਨੇ ਫਿਰ?
ਹਾਂਜੀ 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 ਹਾਂਜੀ। ਇਹ ਤਾਂ ਬਸ ਇੱਦਾਂ ਹੈ ਜੀ, ਤਾਜ਼ਾ ਕਮਾ ਲਿਆ, ਤਾਜ਼ਾ ਖਾ ਲਿਆ ਜੀ, ਠੀਕ ਹੈ ਜੀ। ਲੱਕੜੀ ਬਾਲਣ ਉਹ ਬੰਦੇ ਵਾਈਫ ਲੈ ਕੇ ਆਉਂਦੇ ਆ ਜੀ, ਠੀਕ ਹੈ।
ਹੂੰ।
ਇਹ ਆਪਣਾ ਦਿਹਾੜੀ ਮਜ਼ਦੂਰੀ ਕਰਦਾ ਜੀ, ਜੋ ਮਤਲਬ ਮਿਲ ਜੇ ਦਿਹਾੜੀ, ਇੱਕ ਦਿਨ ਮਿਲੇ ਦੋ ਦਿਨ ਬੈਠਣਾ ਪੈਂਦਾ, ਦੋ ਦਿਨ ਮਿਲ ਜੇ ਫਿਰ ਇੱਕ ਦਿਨ ਬੈਠਣਾ ਪੈਂਦਾ ਜੀ। ਇੱਦਾਂ ਕਰਕੇ ਜੀ ਆਪਣਾ ਘਰ ਚਲਾ ਰਹੇ ਨੇ ਜੀ ਇੱਦਾਂ।
ਹੂੰ। ਹੂੰ।
ਆਹ ਦੇਖ ਲਓ ਤੁਹਾਡੇ ਸਾਹਮਣੇ, ਕੋਈ ਲੈਟਰਿੰਗ ਬਾਥਰੂਮ ਸਭ ਸਰਕਾਰੀ ਟੂਟੀ ਦਾ ਪਾਣੀ ਆਉਂਦਾ ਵੇ, ਚੱਲਦਾ ਵਾ।
ਕੋਈ ਬਾਥਰੂਮ ਨਹੀਂ, ਕੋਈ ਕੁਛ ਨਹੀਂ ਹੈਗਾ ਜੀ।
ਲੈਟਰਨ ਬਾਥਰੂਮ ਵੀ ਨਹੀਂ ਹੈ?
ਨਹੀਂ ਨਹੀਂ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ।
ਬਿਲਕੁਲ। ਸੋ ਕਿਤੇ ਨਾ ਕਿਤੇ ਇਹਨਾਂ ਦੀ ਵਾਈਫ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ ਜੀ। ਮੈਮ, ਦੱਸੂਗੀ ਕਿ ਕਿੱਦਾਂ ਹਾਲਾਤ ਜਿਹੜੇ ਵਾਪਰੇ? ਕਿਤੇ ਨਾ ਕਿਤੇ ਬੱਚੇ ਬਿਲਕੁਲ ਹੀ ਜਿਹੜੇ ਇੱਕ ਤਰੀਕੇ ਦੇ ਨਾਲ ਕਹਿ ਰਹੇ ਸੀ ਕਿ ਸਾਹ ਹੀ ਨਹੀਂ ਆ ਰਿਹਾ ਸੀ ਇਹਨਾਂ ਨੂੰ, ਅ, ਕਿਸ ਤਰੀਕੇ ਨਾਲ ਉਦੋਂ ਕੀ ਲੱਗ ਰਿਹਾ ਸੀ, ਬੱਚੇ ਸਹੀ ਹੋਣਗੇ ਕਿ ਨਹੀਂ ਹੋਣਗੇ?
ਬੱਚੇ ਦੇ ਸਹੀ ਤੀ ਵੀ ਜਿਹਨੇ ਜਿਵੇਂ ਸਾਹ ਨਹੀਂ ਲੈ ਰਹੇ ਤੇ ਅੰਦਰੋਂ, ਤਾਂ ਨਾ ਜੇ ਮਾਂ ਸਾਹ ਲੈ ਰਹੀ ਤੀ, ਫਿਰ ਪੇੜ ਜਿੰਜ ਵਿਛਾਇਆ ਇਹਨਾਂ ਨੇ ਆ ਕੇ ਸਾਨੂੰ ਚਾਰ ਤਿੰਨਾਂ ਨੂੰ।
ਹੂੰ ਹੂੰ ਹੂੰ
ਪਹਿਲਾਂ ਜੀ ਇਹਨਾਂ ਨੇ ਕੱਢਿਆ, ਫਿਰ ਸਾਨੂੰ ਕੱਢਿਆ।
ਅੱਛਾ।
ਹਾਂਜੀ, ਇਹ ਜੀ ਲੱਭ ਜਵਾਕ ਲੱਭ ਨਹੀਂ ਰਹੇ ਤੇ ਕਿੱਥੇ ਦੇ।
ਅੱਛਾ, ਇੰਨੀ ਮਿੱਟੀ ਆ ਗਈ ਸੀ ਬੈੱਡ ਤੇ?
ਇਹ ਮਿੱਟੀ ਬਹੁਤ ਉੱਪਰ ਤੀ ਜੀ। ਹਾਂਜੀ, ਤੇ ਮਸਾਂ ਜੀ ਇਹਨਾਂ ਨੇ ਖਿੱਚ ਕੇ ਫਿਰ ਬਾਹਰ ਕੱਢਿਆ, ਮਿੱਟੀ ਹਟਾ ਕੇ ਸਾਰੀ।
ਅੱਛਾ, ਜਦੋਂ ਉੱਪਰੋਂ ਛੱਤ ਡਿੱਗੀ ਉਦੋਂ ਤੁਹਾਨੂੰ ਹੋਸ਼ ਸੀਗਾ ਵੀ?
ਨਹੀਂ, ਸਾਨੂੰ ਤਾਂ ਕੋਈ ਹੋਸ਼ ਨਹੀਂ ਸੀ।
ਕੋਈ ਨਹੀਂ ਸੀਗਾ?
ਨਹੀਂ ਜੀ।
ਜਦੋਂ ਤੁਹਾਨੂੰ ਕੱਢਿਆ, ਕਿੰਨੇ ਟਾਈਮ ਬਾਅਦ ਤੁਹਾਨੂੰ ਹੋਸ਼ ਆਇਆ?
ਜੀ, ਸਾਨੂੰ ਦੋ ਘੰਟੇ ਹੋ ਗਏ ਸੀ।
ਦੋ ਘੰਟੇ ਦੇ ਵਿੱਚ ਹੋਸ਼ ਆਇਆ ਤੁਹਾਨੂੰ?
ਹਾਂਜੀ।
ਹੋਸ਼ ਸੰਭਾਲੇ, ਜਿੱਦਾਂ ਮਤਲਬ ਬੇਹੋਸ਼ੀ ਬੇਹੋਸ਼ੀ ਦੀ ਹਾਲਤ ਨਹੀਂ ਹੋ ਜਾਂਦੀ ਹੁੰਦੀ ਹੈ ਜੀ, ਇੱਦਾਂ ਦੇ ਹੋ ਗਏ।
ਹਾਂ
ਉੱਥੇ ਬੈਠੇ ਰਹੇ, ਫਿਰ ਇੱਥੋਂ ਮੈਂ ਆਪਣੇ ਘਰ ਲੈ ਗਿਆ, ਰਜਾਈ ਲੇਫਾਂ ਲੂਫਾਂ 'ਚ ਪਾਇਆ ਮੈਂ, ਦੁੱਧ ਦੁੱਧ ਦਵਾਈ ਡਾਕਟਰ ਲਿਆ ਬੁਲਾ ਕੇ, ਮੈਂ ਦਵਾਈ ਦਵਾਈ ਇਹਨਾਂ ਨੂੰ ਜੀ।
ਹਾਂ ਤੇ ਤੇ ਮਿੱਟੀ ਜਿਹੜੀ ਬੱਚਿਆਂ ਜਵਾਕਾਂ ਦੇ ਮੂੰਹ ਦੇ ਵਿੱਚ?
ਹਾਂਜੀ, ਆਪਣੇ ਲਈ ਬਹੁਤ ਕੁਛ ਕੀਤਾ ਜੀ ਮੈਂ। ਹਾਂਜੀ, ਮੂੰਹ ਦੇ ਵਿੱਚੋਂ ਕੱਢੀ ਹੈ ਮਿੱਟੀ ਹੈ ਜੀ।
ਅੱਛਾ, ਮੂੰਹ 'ਚ ਕੱਢੀ ਹੈ।
ਹਾਂਜੀ, ਮੂੰਹ 'ਚ ਮਿੱਟੀ ਕੱਢੀ, ਇਹਦੇ ਖੁਦ ਦੇ ਮੂੰਹ 'ਚ ਐਨ ਕਾਫੀ ਮਿੱਟੀ ਨਿਕਲੀ ਹੈ।
ਇਹ ਜਿਹੜੀ ਭਾਜੀ ਸੱਟਾਂ ਲੱਗੀਆਂ ਹੋਈਆਂ ਸਾਰੀਆਂ ਇਸ ਦੇ ਥਰੂ ਹੀ ਲੱਗੀਆਂ ਹੋਈਆਂ?
ਹਾਂਜੀ।
ਸਾਰੀਆਂ ਇਹਦੇ ਹੀ ਲੱਗੀਆਂ ਹੋਈਆਂ?
ਹਾਂਜੀ, ਹੱਥ ਪੈਰ ਤੇ ਕੰਮ ਨਹੀਂ ਕਰਦੇ ਸੀ, ਟੱਕਰਾਂ ਹੀ ਮਾਰਦੇ।
ਹਾਂ।
ਮੈਂ ਚੱਲ ਸ਼ਾਇਦ ਇੱਟਾਂ ਉੱਟਾਂ ਸਾਈਡ ਤੇ ਹੋ ਜਾਣ।
ਹਾਂ, ਹੋਰ ਕਿੱਥੇ ਕਿੱਥੇ ਸੱਟ ਲੱਗੀ ਹੈ?
ਹੋਰ ਪੈਰ ਤੇ ਲੱਗੀ ਆ ਜੀ।
ਹਾਏ ਹਾਏ, ਹੋਰ?
ਹੋਰ ਇੱਕ ਆਹ ਲੱਕ 'ਚ ਲੱਗੀ ਆ।
ਤੇ ਮੂੰਹ ਤੇ ਲੱਗੀ ਹੈ ਡਾਇਰੈਕਟ, ਜਿਹੜੀ ਮਿੱ- ਅਹ ਜਿਹੜਾ ਛੱਤ ਹੈ ਉਹ ਸਿੱਧੇ ਮੂੰਹ ਤੇ ਆ ਕੇ ਡਿੱਗੀ।
ਮੂੰਹ ਤੇ ਆ ਕੇ ਡਿੱਗਿਆ ਜੀ।
ਸੋ ਤੁਹਾਡੇ ਇੱਥੇ ਮੈਮ ਦੱਸੋਗੇ ਕਿੱਥੇ ਕਿੱਥੇ ਲੱਗੀ ਹੈ?
ਮੇਰੇ ਬਸ ਗੋਡੇ ਤੇ ਜੀ ਕਿ ਇੱਥੇ ਅੱਖ 'ਚ।
ਅੱਖ ਦੇ ਤੇ ਆਪ ਤੁਸੀਂ ਬੱਚੇ ਵੀ ਦੇਖ ਸਕਦੇ ਹੋ।
ਹਾਂਜੀ।
ਮੈਮ, ਆਹ ਕੁੜੀ ਹੈ?
ਹਾਂਜੀ, ਕੁੜੀ ਹੈ ਜੀ।
ਆ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਸਵੈਲਿੰਗ ਜਿਹੜੀ ਹੈ ਹੋਈ ਹੋਈ ਹੈ ਫੇਸ ਤੇ, ਕਿਸ ਤਰੀਕੇ ਨਾਲ ਜਿਹੜੇ ਇੱਕ ਬੱਚੇ ਅਹ, ਕਿਤੇ ਨਾ ਕਿਤੇ ਇਹਨਾਂ ਦੇ ਮੂੰਹ ਦੇ ਵਿੱਚ ਵੀ ਜਿਹੜੇ ਮਿੱਟੀ ਚੱਲ ਗਈ ਸੀਗੀ, ਜਿਸ ਦੇ ਤਹਿਤ ਇਹ ਬਚ ਗਏ ਆ। ਨਾਲ ਤੁਸੀਂ ਆ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਮੁੰਡਾ ਆ। ਸੋ ਇਹ ਤਸਵੀਰਾਂ ਨੇ ਜੋ ਕਿ ਤੁਹਾਡੇ ਨਾਲ ਸ਼ਾ- ਸਾਂਝੀਆਂ ਕਰ ਰਹੇ ਨੇ। ਜੇਕਰ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ ਨਾ, ਤੇ ਇਹਨਾਂ ਨੂੰ ਜ਼ਰੂਰ ਇਹਨਾਂ ਦੀ ਸਪੋਰਟ ਤੇ ਹੈਲਪ ਜ਼ਰੂਰ ਕਰਿਓ, ਕਿਉਂਕਿ ਇਹਨਾਂ ਨੂੰ ਤੁਹਾਡੇ ਜਿਹੜੇ ਹੈਲਪ ਦੀ ਜਿਹੜੀ ਹੈ ਬਹੁਤ ਜ਼ਿਆਦਾ ਲੋੜ ਹੈ। ਭਾਜੀ, ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਪੀਲ ਕੁਛ ਨਹੀਂ ਕਰਨਾ ਚਾਹੁੰਦੇ ਅਸੀਂ ਤਾਂ, ਇਹ ਕਰਨਾ ਸਾਡੀ ਹੈਲਪ ਕਰੋ ਕੋਈ।
ਜੀ ਮੈਮ, ਭਾਜੀ, ਕੀ ਕਹਿਣਾ ਚਾਹੋਗੇ ਇਹਨਾਂ ਦੇ ਲਈ?
ਮੈਮ ਜੀ, ਅਸੀਂ ਤਾਂ ਬਸ ਇਹੀ ਕਹਿੰਦੇ ਹਾਂ, ਗਰੀਬ ਬੰਦਾ ਹੈ ਜੀ, ਇਹਦੇ ਸਿਰ 'ਤੇ ਛੱਤ ਪੈ ਜੇ ਜੀ। ਹਾਂਜੀ।
ਬਿਲਕੁਲ। ਕਿਤੇ ਨਾ ਕਿਤੇ ਗੱਲ ਕਰ ਲਈਏ ਅ, ਇਸ ਸਰਪੰਚ ਦੀ, ਇਸ ਪੰਚਾਇਤ ਦੀ, ਪੰਚਾਇਤ ਵੱਲੋਂ ਕੀ ਫੈਸਲਾ ਲਿਆ ਗਿਆ, ਕੀ ਗਿਆ?
ਪੰਚਾਇਤ ਪੰਚਾਇਤ ਮੈਂਬਰ ਇਹੀ ਕੁਛ ਕਹਿ ਰਹੇ ਜੀ, ਅਸੀਂ ਆਪਣੇ ਵੱਲੋਂ ਹੈਲਪ ਕਰਾਂਗੇ ਜੀ, ਨਰੇਗਾ ਥਰੂ ਜੋ ਬਣਦਾ, ਜੋ ਸਹੂਲਤ ਆਊਗੀ ਉਹ ਲੈ ਕੇ ਦੇ ਦਾਂਗੇ ਜੀ, ਆਪਣਾ ਕਮਰਾ ਰੂਮ ਪਵਾ ਦਾਂਗੇ।
ਹਾਂ ਹਾਂ
ਹੁਣ ਦੇਖੋ ਜੀ ਬਣਦਾ ਜਾਂ ਨਹੀਂ ਬਣਦਾ।
ਪਰਿਵਾਰ ਦੇ ਆਧਾਰ ਤੇ ਤੁਸੀਂ ਵੱਡੇ ਬ੍ਰਦਰ ਹੋਣ ਦੇ ਨਾਤੇ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ?
ਮੈਮ ਜੀ, ਅਸੀਂ ਤਾਂ ਇਹ ਅਪੀਲ ਕਰਾਂਗੇ, ਇਹ ਪਰਿਵਾਰ ਜੀ ਬਹੁਤ ਲੋੜਵੰਦ ਹੈ ਜੀ, ਠੀਕ ਹੈ, ਇਹਨਾਂ ਦੀ ਵੱਧ ਤੋਂ ਵੱਧ ਜੀ ਮਦਦ ਕੀਤੀ ਜਾਵੇ ਜੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ। ਬੱਚਿਆਂ ਦੇ ਸਿਰ 'ਤੇ ਛੱਤ ਪੈ ਜੇ ਜੀ।
ਬਿਲਕੁਲ। ਸੋ ਕਿਤੇ ਨਾ ਕਿਤੇ ਮੈਂ ਗੱਲ ਕਰਾਂ ਪਰਿਵਾਰ ਦੀ, ਸੋ ਪਰਿਵਾਰ ਦੀ ਨਹੀਂ ਸਗੋਂ ਇਸ ਬ- ਇਹਨਾਂ ਬੱਚਿਆਂ ਦੇ, ਛੋਟੇ ਬੱਚਿਆਂ ਨੂੰ ਵੇਖ ਕੇ ਹੀ ਜਿਹੜੀ ਹੈ ਇਹਨਾਂ ਦੇ ਉੱਪਰ ਦਿੱਤੇ ਹੋਏ ਨੰਬਰ ਤੇ ਜ਼ਰੂਰ ਇਹਨਾਂ ਦੀ ਜਿਹੜੀ ਹੈਲਪ ਕਰ ਦਿਓ, ਤਾਂ ਕਿ ਇਹ ਵੀਡੀਓ ਜਿਹਨੂੰ ਜਿਹੜਾ ਹੈ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਇਹਨਾਂ ਦੀ ਜਿਹੜੀ ਵੱਧ ਚੜ੍ਹ ਕੇ ਹੈਲਪ ਹੋ ਸਕੇ, ਤਾਂ ਕਿ ਇਹਨਾਂ ਦੇ ਘਰ ਦੀ ਛੱਤ ਹੈ ਜਿਹੜੀ ਹੈ, ਜਿਹੜੀ ਇਹਨਾਂ ਦੀ ਘਰ ਦੀ ਛੱਤ ਆ ਉਹ ਜਿਹੜੀ ਪੈ ਸਕੇ। ਤੇ ਇਸ ਇਹਨਾਂ ਬੱਚਿਆਂ ਦੀ ਜੇ ਮੈਂ ਗੱਲ ਕਰਾਂ, ਇਹ ਬੱਚਿਆਂ ਨੂੰ ਬਿਲਕੁਲ ਛੱਤ ਜਿਹੜੀ ਹੈ ਮਿਲ ਸ- ਮਿਲ ਸਕੇ। ਸੋ ਇਹਨਾਂ ਦੇ ਜਿਹੜੇ ਸਰਪੰਚ, ਆਪਾਂ ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸਾਡੇ ਨਾਲ ਇਸ ਪਿੰਡ ਦੇ ਜਿਹੜੇ ਨੇ ਸਰਪੰਚ ਵੀ ਮੌਜੂਦ ਨੇ, ਗੁਰਮੀਤ ਸਿੰਘ ਜੀ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਕੀ ਕਹਿਣਾ ਚਾਹੋਗੇ?
ਇਹ ਵਾਪਰਾ ਜੀ, ਗਰੀਬ ਪਰਿਵਾਰ ਆ ਜੀ ਕਾਫੀ, ਜੇ ਆਪਾਂ ਇੱਥੋਂ ਮ- ਰਹਿੰਦੇ ਆ। ਇਹਨਾਂ ਨੇ ਮਤਲਬ ਕਾਫੀ ਪੁਰਾਣਾ ਮਕਾਨ ਬਣਿਆ ਹੋਇਆ ਸੀਗਾ।
ਹੂੰ।
ਪਰਿਵਾਰ ਦਾ ਅੱਗੇ ਹੀ ਆਪਣਾ ਟੱਬਰ ਮਸੀਂ ਤਾਂ ਪਾਲ ਰਹੇ ਆ, ਗਰੀਬੀ ਰੇ- ਰੇਖਾ ਤੋਂ ਥੱਲੇ ਰਹਿ ਰਹੇ ਆ।
ਹੂੰ।
ਮਜ਼ਦੂਰੀ ਮਜ਼ਦਾਰੀ ਕਰਕੇ ਇਹਨਾਂ ਆਪਣਾ ਉਹਦੀ ਖਸਤਾ ਹਾਲਤ, ਅਚਨ ਅਚਨਚੇਤ ਹੀ ਸਵੇਰੇ ਪੰਜ ਵਜੇ ਸਾਰਾ ਜਿਹੜਾ ਛੱਤ ਆ ਉਹ ਨੀਚੇ ਗਿਰ ਗਿਆ ਤੇ ਸਾਰੇ ਮਹੱਲੇ ਨੇ ਸਾਰੇ ਨੇ ਮਸੀਂ ਮਰ ਕੇ ਉਹਨਾਂ ਨੂੰ ਬਾਹਰ ਕੱਢਿਆ।
ਹੂੰ। ਹੂੰ।
ਬੱਚੇ ਜਿੰਨੇ ਵੀ ਆਪਣੇ ਬੱਚਿਆਂ ਦੀ ਹਲਸਤ ਹਾਲਤ ਬਹੁਤ ਮਾੜੀ ਸੀਗੀ, ਪਹਿਲੇ ਉਹਨਾਂ ਨੂੰ ਇੱਕ ਹਿਸਾਬ ਦੇ ਡੈਡ ਹੀ ਹੋ ਗਏ ਸੀਗੇ ਤੇ ਬਹੁਤ ਮੁਸ਼ੱਕਤ ਦੇ ਨਾਲ ਇਹਨਾਂ ਨਾਲ ਮਿਹਨਤ ਨਾਲ ਇਹਨਾਂ ਨੂੰ ਬਾਹਰ ਕੱਢ ਕੇ ਇਹਨਾਂ ਨੂੰ ਮਤਲਬ ਕੀਤਾ।
ਜੀ। ਹੂੰ।
ਅਸੀਂ ਧੰਨਵਾਦ ਕਰਦੇ ਹਾਂ ਵੀ ਚਲੋ ਪਰਿਵਾਰ ਨੇ ਇਹਨਾਂ ਮਹੱਲੇ ਵਾਲਿਆਂ ਨੇ ਇਹਨਾਂ ਦੀ ਬਹੁਤ ਹੈਲਪ ਕੀਤੀ ਹੈ।
ਜੀ।
ਹੁਣ ਅਸੀਂ ਪਿੰਡ ਵਾਲੇ ਤਾਂ ਜੋ ਵੀ ਸਾਡੇ ਤੋਂ ਬਣਿਆ ਅਸੀਂ ਕਰਾਂਗੇ।
ਹੂੰ।
ਅਸੀਂ ਇਹੀ ਚਾਹੁੰਦੇ ਹਾਂ ਵੀ ਕੋਈ ਐਨ ਜੀ ਓ ਵਾਲਾ ਕੋਈ ਇਹਨਾਂ ਦਾ ਹੱਥ ਫੜ ਲਵੇ, ਕੋਈ ਪਰਿਵਾਰ ਮਤਲਬ ਇਹਨਾਂ ਨੂੰ ਜੇ ਘਰ ਬਣਵਾ ਕੇ ਦੇ ਸਕੇ। ਸਾਡੇ ਵੱਲੋਂ ਜਿੰਨਾ ਬਣਿਆ ਅਸੀਂ ਕਰਾਂਗੇ, ਪਿੰਡ ਵੱਲੋਂ, ਪੰਚਾਇਤ ਵੱਲੋਂ ਵੀ, ਗੁਰਦੁਆਰੇ ਦੀ ਕਮੇਟੀ ਵੱਲੋਂ, ਪਿੰਡ ਵੱਲੋਂ ਅਸੀਂ ਸਹਾਇਤਾ ਕਰਾਂਗੇ ਇਹਨਾਂ ਦੀ।
ਹੂੰ।